ਧੰਨਵਾਦ ਯੇਸ਼ੂ ਤਾਰੀਫ ਉਸ ਸਭ ਸ਼ਕਤੀਮਾਨ ਪਰਮੇਸ਼ਰ ਧੰਨਵਾਦ ਤਾਰੀਫ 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 ਕੁਦਾਵਨ ਕੁਦਾ ਤੇਰੀ ਮਾਹਿਮਾ ਤੇਰੀ ਸਤਿਤੀ ਉਸ ਸਭ ਸ਼ਕਤੀਮਾਨ ਪਰਮੇਸ਼ਰ ਤੇਰੀ ਹੀ ਵਡਿਆਈ ਹੋ ਆਤਮਾਨ ਸਭ ਸ਼ਕਤੀਮਾਨ ਪਰਮੇਸ਼ਰ ਤੇਰਾ ਧੰਨਵਾਦ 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 ਥੈਂਕ ਯੂ ਜੀਜ਼ਸ ਥੈਂਕ ਯੂ ਜੀਜ਼ਸ ਥੈਂਕ ਯੂ ਜੀਜ਼ਸ ਥੈਂਕ ਯੂ ਜੀਜ਼ਸ ਰਬਾ ਰਸ਼ਾ ਖਾਤਾ ਰਬਾ ਰਸ਼ੀ ਕੀਤੇ ਨੀਲੇ ਰੇ ਬੁਰੂ ਸ਼ੀਖਾਤਾ ਰਬਾ ਰਸ਼ੀ ਕੀਤੇ ਨੀਲੇ ਰੇ ਬੇਰੇ ਰੇ ਪੁਰਸ਼ੇ ਕੀਤੇ ਨੀਲੇ ਰੇ ਬੇਰੇ ਸ਼ੀਖਾਤਾ ਨਾਲ ਰਬਾ ਰੇ ਬੁਰੂ ਸ਼ੇਖੇ ਤੀਨ ਨੀਲੇ ਰੇ ਬੇਰੇ ਸ਼ੇਖੇ ਤੀਨ ਨੀਲੇ ਰੇ ਬੁਰੂ ਸ਼ੀ ਖਾਥਾ ਨਾ ਨਾ ਮਈਆ ਖਾਥਾ ਨਾਲ ਆ ਰਬਾਰਾ ਰੋ ਬਰੋ ਯੋ ਕਤਨੂ ਲੋ ਰੋ ਬੁਰੂ ਸ਼ੀ ਖਾਥਾ ਰਬਾਰਾ ਯਾ ਖਾਥਾ ਨਾਲ ਆ ਰਬਾਰਾ ਸ਼ੇਖੇ ਤੀਨ ਨੀਲੇ ਰੇ ਬੁਰੂ ਸ਼ੀ ਖਾਥਾ ਨਾ ਲਾਰਾ ਬਾਰਾ ਰੇ ਖੇ ਤੀਨ ਨੀਲੇ ਰੇ ਬੁਰੂ ਸ਼ੇਖੇ ਤੀਨ ਨੀਲੇ ਰੇ ਬੇਰੇ ਸ਼ੇਖੇ ਤੀਨ ਨੀਲੇ ਰੇ ਬੁਰੂ ਸ਼ੀ ਖਾਥਾ ਨਾ ਲਾਰਾ ਬਾਰਾ ਥੈਂਕ ਯੂ ਜੀਜ਼ਸ ਥੈਂਕ ਯੂ ਜੀਜ਼ਸ ਥੈਂਕ ਯੂ ਜੀਜ਼ਸ ਗੋਦਵਨ ਤੇਰੀ ਇਸ ਜ਼ਿੰਦਾ ਪ੍ਰੈਜ਼ੈਂਸ ਲਈ ਪਿਤਾ ਜੀ ਸੁਬਾ ਦੇ ਲਈ ਤੇਰਾ ਧੰਨਵਾਦ ਕਰਦੇ ਪਿਤਾ ਜੋ ਤੁਸਾਨੂੰ ਪੂਰੀ ਰਾਤ ਸੰਭਾਲਿਆ ਹਰ ਤਰ੍ਹਾਂ ਦੇ ਕਾਹ ਖੋਫ ਕਦਰਾਂ ਤੋਂ ਬਚਾਇਆ ਤੰਦਰੁਸਤੀ ਸਲਾਮਤੀ ਵਾਲਾ ਜੀਵਨ ਦਿੱਤਾ ਪਿਤਾ ਔਰ ਇੱਕ بار ਫਿਰ ਤੇਰੀ ਦਇਆ ਤੇਰੀ করুণਾ ਤੇਰੇ ਪਿਆਰ ਦੇ ਕਾਰਨ ਅਸੀਂ ਤੇਰੀ ਜ਼ਿੰਦਾ ਪ੍ਰੈਜ਼ੈਂਸ ਵਿੱਚ ਹਾਂ ਸਭ ਜਨ ਆਪਣੇ ਹੱਥਾਂ ਨੂੰ ਉਠਾ ਕੇ ਪਰਮੇਸ਼ਰ ਦਾ ਧੰਨਵਾਦ ਕਰਨਾ ਸ਼ੁਰੂ ਕਰੋ ਉਹਦੀ ਮਾਹਿਮਾ ਉਹਦੀ ਆਰਾਧਨਾ ਕਰਨੀ ਸ਼ੁਰੂ ਕਰੋ ਉਸ ਪਰਮੇਸ਼ਰ ਦੇ ਨਾਮ ਦੀ ਤਾਰੀਫ ਕਰਨੀ ਸ਼ੁਰੂ ਕਰੋ ਜੋ ਪਲਾਵਾ ਜੋ ਮੁਬਾਰਕ ਹੈ ਜੋ ਤਾਨਿਆ ਜੋ ਪਵਿੱਤਰ ਹੈ ਜਿਹਦੇ ਤੁਲ ਜਿਹਦੇ ਸਨਮਾਨ ਕੋਈ ਪਰਮੇਸ਼ਰ ਨਹੀਂ ਆ ਜੋ ਸਭ ਦੇ ਵਿਦਿਯੋਤਿਆਂ ਚੋ ਮਹਾਨ ਹੈ ਉਸ ਪਰਮੇਸ਼ਰ ਦੀ ਵਡਿਆਈ ਕਰਨੀ ਸ਼ੁਰੂ ਕਰੋ ਕਹੋ ਕਿ ਖੁਦਾਵਾਨ ਅਸੀਂ ਤੇਰੇ ਨਾਮ ਨੂੰ ਮੁਬਾਰਕ ਤੇ ਤੈਨੂੰ ਤਾਨ ਆਖਦੇ ਹਾਂ ਤੇਰੇ ਨਾਮ ਦੀ ਵਡਿਆਈ ਤੇਰੇ ਨਾਮ ਦੀ ਸਤਿਤੀ ਕਰਦੇ ਪਰਮੇਸ਼ਰ ਤੇਰੇ ਨਾਮ ਨੂੰ ਉੱਚਾ ਕਰਦੇ ਆਂ ਖੁਦਾਵਨ ਖੁਦਾ ਤੈਰੀਆਂ ਸਾਰੀਆਂ ਭਲਾਈਆਂ ਨੂੰ ਯਾਦ ਕਰਦੇ ਆਂ ਤੇਰਾ ਤਾਨਵਾਦ ਕਰਦੇ ਪਿਤਾ ਤੇਰੀ ਹਰ ਕਰੂਨਾ ਤੇਰੇ ਪਿਆਰ ਤੇਰੀ ਕਿਰਪਾ ਲਈ ਤੇਰਾ ਤਾਨਵਾਦ ਕਰਦੇ ਪਿਤਾ ਔਰ ਅਸੀਂ ਆਪਣੇ ਹੱਥਾਂ ਨੂੰ ਉਠਾ ਕੇ ਪਰਮੇਸ਼ਰ ਇਸ ਅੰਮ੍ਰਿਤ ਵੇਲੇ ਤੇਰੀ ਤਿਆਰੀ ਕਰਕੇ ਪਰਮੇਸ਼ਰ ਤੇਰੀ ਹਜ਼ੂਰੀ ਵਿੱਚ ਬੈਠੀਆਂ ਤੁਸਾਂ ਨੂੰ ਛੂ ਸਾਨੂੰ ਪਰ ਪਵਿੱਤਰ ਆਤਮਾ ਸਿਤੜਾ ਔਨਰ ਕਰਦੇ ਆਂ ਵੈਲਕਮ ਕਰਦੇ ਆਂ ਪਵਿੱਤਰ ਆਤਮਾ ਤੁਹਾਡਾ ਸਵਾਗਤ ਕਰਦੇ ਆਂ ਪਵਿੱਤਰ ਆਤਮਾ ਅਨੁਗ੍ਰਹਿ ਦੇ ਸਾਮਰਥ ਤੇ ਸਿਖਾ ਪਵਿੱਤਰ ਆਤਮਾ ਖੁਦਾਵੰਦੀ ਪ੍ਰੈਜ਼ੈਂਸ ਦੇ ਵਿੱਚ ਬੈਠਣਾ ਉਹਦੀਆਂ ਗੱਲਾਂ ਨੂੰ ਲੈਣਾ ਪਰਮੇਸ਼ਰ ਉਦੇ ਅੱਗੇ ਪ੍ਰਾਰਥਨਾ ਕਰਨੀ ਮੈਨੂੰ ਲਫ਼ਜ਼ ਔਰ ਸ਼ਬਦ ਦੇ ਪਵਿੱਤਰ ਆਤਮਾ ਵਚਨ ਨੂੰ ਪੜਨ ਵਿੱਚ ਸਮਝਣ ਵਿੱਚ ਮੇਰੀ ਮਦਦ ਤੇ ਸਹਾਇਤਾ ਕਰ ਮੈਂ ਦੀ ਹਜ਼ੂਰੀ ਵਿੱਚ ਬੈਠਾਂ ਪਰਮੇਸ਼ਰ ਆਪਣੇ ਪਵਿੱਤਰ ਮਨ ਦੇ ਨਾਲ ਪਰਮੇਸ਼ਰ ਆਪਣੇ ਹੋਟਾਂ ਨੂੰ ਖੋਲ ਦੇਵਾਂ ਦਾ ਧੰਨਵਾਦ ਕਰ ਦਿਆਂ ਹਾਂ ਮੈਨੂੰ ਗ੍ਰੇਸ ਦੇ ਪਰਮੇਸ਼ਰ ਮੈਨੂੰ ਪ੍ਰਾਰਥਨਾ ਕਰਨੀ ਸਿਖਾ ਖੁਦਾਵਨ ਖੁਦਾ ਮੈਨੂੰ ਮੱਸਾ ਕਰ ਪਰਮੇਸ਼ਰ ਮੈਨੂੰ ਬles ਕਰ ਪਵਿੱਤਰ ਆਤਮਾ ਕਿਉਂਕਿ ਮੈਂ ਜਾਣਦਾ ਮੈਂ ਆਇਆ ਨਹੀਂ ਬਲਕਿ ਲੈ ਆਇਆ ਗਿਆਨਾਤਾ ਬਲਨਾਤਾ ਸ਼ਕਤੀ ਨਾ ਪਰ ਤੇਰੀ ਆਤਮਾ ਦੇ ਦੁਆਰਾ ਖੁਦਾਵਨ ਖੁਦਾ ਤੇਰਾ ਆਤਮਾ ਸੜੇ ਜੀਵਨ ਦੇ ਉੱਤੇ ਕਾਰਜ ਕਰੇ ਪਰਮੇਸ਼ਰ ਤੇਰੀ ਸਮਰਥ ਪਰਮੇਸ਼ਰ ਕਾਰਜ ਕਰੇ ਖੁਦਾਵਨ ਖੁਦਾ ਅੱਜ ਮੈਂ ਜਿੱਦਾਂ ਆ ਉਹਦਾ ਵਾਪਸ ਨਹੀਂ ਜਾਵਾਂਗਾ ਪਿਤਾ ਮੈਂ ਆਪਣੇ ਅਗਲੇ ਲੈਵਲ ਨੂੰ ਦੇਖਾਂਗਾ ਪਿਤਾ ਤੂੰ ਮੈਨੂੰ ਉੱਚੀਆਂ ਸਥਾਨਾਂ ਤੇ ਖੜਾ ਕਰੇਗਾ ਪਿਤਾ ਤੂੰ ਮੇਰੇ ਪੈਰਾਂ ਨੂੰ ਹਿਰਨੀ ਦੇ ਪੈਰਾਂ ਜਿਹਾ ਬਣਾ ਕੇ ਪਰਮੇਸ਼ਰ ਤੂੰ ਮੈਨੂੰ ਮਜ਼ਬੂਤ ਕਰਕੇ ਖੁਦਾਵਨ ਖੁਦਾ ਤੂੰ ਮੈਨੂੰ ਆਪਣੀ ਹਜ਼ੂਰੀ ਚ ਲੈ ਕੇ ਜਾਏਗਾ ਖੁਦਾਵਨ ਖੁਦਾ ਕਿਉਂਕਿ ਪਰਮੇਸ਼ਰ ਮੇਰੀ ਚਟਾਨ ਤੂੰ ਆ ਖੁਦਾਵਨ ਖੁਦਾ ਤੇਰੇ ਵਚਨ ਚ ਲਿਖਿਆ ਜੋ ਕਰ ਚਟਾਨ ਦੇ ਉੱਤੇ ਆ ਉਹ ਕਦੀ ਨਹੀਂ ਟੈਂਦਾ ਆਂਦੀ ਆਵੇ ਤੂਫਾਨ ਆਵੇ ਦੁੱਖ ਤਕਲੀਫਾਂ ਨੇਰੀ ਆਉਣ ਪਰਮੇਸ਼ਰ ਪਰ ਕੋਈ ਵੀ ਉਸ ਕਾਰ ਨੂੰ ਸੁੱਟ ਨਾ ਪਾਏਗਾ ਕਿਉਂਕਿ ਖੁਦਾਵਨ ਜੇਦੀ ਚਟਾਨ ਤੂੰ ਆ ਜੇਦੀ ਨੀ ਤੂੰ ਆ ਖੁਦਾਵਨ ਖੁਦਾ ਨੂੰ ਕੌਣ ਛੁੱਟ ਸਕਦਾ ਪਰਮੇਸ਼ਰ ਉਹ ਕਰ ਕਿਦਾਂ ਡੋਲ ਸਕਦਾ ਖੁਦਾਵਨ ਖੁਦਾ ਔਰ ਸਾਡੀ ਪਿਤਾ ਚਟਾਨ ਤੂੰ ਆ ਸਾਡੇ ਛਿਪਣੇ ਦੀ ਜਗਾ ਤੂੰ ਆ ਪਰਮੇਸ਼ਰ ਕਹੋ ਕਿ ਪਰਮੇਸ਼ਰ ਅਸੀਂ ਤੇਰੇ ਵਿੱਚ ਪਨਾ ਲੈਨੇ ਪਰਮੇਸ਼ਰ ਤੂੰ ਆਪਣੇ ਖੰਬਾ ਦੀ ਸ਼ਾਹ ਹੇਟ ਸਾਨੂੰ ਛੁਪਾ ਲਿਆ ਪਰਮੇਸ਼ਰ ਔਰ ਖੁਦਾਵਨਾ ਸਾਨੂੰ ਛੂ ਸਾਨੂੰ ਬles ਕਰ ਪਿਤਾ ਜਿੱਦਾਂ ਤੇਰੇ ਲੋਗ ਆਪਣੇ ਮੂੰਹਾਂ ਨੂੰ ਖੋਲ ਕੇ ਤੇਰੇ ਅਗੇ ਪੁਕਾਰ ਰਹਿ ਖੁਦਾਵਨ ਅਜਿ ਤਰਾਤ ਮੈਨਾਂ ਨੂੰ ਛੂਵੇ ਖੁਦਾਵਨ ਤੇਰੀ ਸਾਮਰਥ ਇਹਨਾਂ ਦੇ ਜੀਵਨ ਦੇ ਉੱਤੇ ਕਾਰਿਆ ਕਰੇ ਤੇਰਾ ਮਸਾ ਇਹਨਾਂ ਨੂੰ ਟੱਚ ਕਰੇ ਖੁਦਾਵਨ ਖੁਦਾ ਅੱਜ ਜਿਸ ਤਰ੍ਹਾਂ ਪਰਮੇਸ਼ਰ ਅੱਜ ਆਪਣੇ ਮੂੰਹ ਚ ਆਪਣੇ ਸ਼ਬਦਾਂ ਨੂੰ ਕੱਢ ਰਿਹਾ ਤੇਰੀ ਹਜ਼ੂਰੀ ਤੇਰਾ ਆਤਮਾ ਉਹ ਇੱਕ ਇੱਕ ਪ੍ਰਾਰਥਨਾ ਦੇ ਮੂੰਹ ਦੇ ਸ਼ਬਦ ਨੂੰ ਪਰਮੇਸ਼ਰ ਮੱਸਾ ਕਰੇ ਪੂਰਿਆ ਕਰੇ ਪਰਮੇਸ਼ਰ ਔਰ ਖੁਦਾਵਨ ਇਹਨਾਂ ਦੀਆਂ ਪ੍ਰਾਰਥਨਾ ਦੇ ਤੇ ਤੇਰਾ ਕੰਨ ਲੱਗੇ ਖੁਦਾਵਨ ਖੁਦਾ ਤੇਰਾ ਆਤਮ ਮੈਨਾਂ ਨੂੰ ਵਧਾਵੇ ਇਹਨਾਂ ਨੂੰ ਚਲਾਵੇ ਇਹਨਾਂ ਨੂੰ ਬles ਕਰੇ ਇਹਨਾਂ ਨੂੰ ਅਨੁਗ੍ਰਾਹ ਦੇ ਪਰਮੇਸ਼ਰ ਖੁਦਾਵਾਨ ਪਰਮੇਸ਼ਰ ਤੇਰੀ ਸਮਰਥਾ ਇਹਨਾਂ ਨੂੰ ਟੱਚ ਕਰੇ ਰਾਈਟ ਨਾਉ ਬles ਕਰ ਪਰਮੇਸ਼ਰ ਆਸ਼ੀਸ਼ਿਤ ਕਰ ਖੁਦਾਵਾਨ ਹਾ ਟੈਨਸ਼ਨ ਡਿਪਰੈਸ਼ਨ ਤੋਂ ਆਜ਼ਾਦ ਹੋ ਜਾਣ ਰਾਈਟ ਨਾਉ ਹਰ ਸੁਸਤੀ ਆਲਸ ਨੀਂਦ ਪਰਮੇਸ਼ਰ ਜਿਨ੍ਹਾਂ ਨੂੰ ਤੇਰੀ ਪ੍ਰੈਜ਼ੈਂਸ ਵਿੱਚ ਆਨ ਤੋਂ ਰੋਕ ਦਿਆ ਪਿਤਾ ਉਹ ਇਨਾਂ ਤੋਂ ਦੂਰ ਹੋਵੇ ਯੇਸ਼ੂ ਮਸੀਹ ਦੇ ਨਾਮ 'ਚ ਔਰ ਰਾਈਟ ਨਾਉ ਤੇਰੇ ਵਾਲ ਨੂੰ ਗ੍ਰਹਿਣ ਕਰਨ ਤੇਰੀ ਸਾਮਰਤ ਨੂੰ ਗ੍ਰਹਿਣ ਕਰਨ ਪਰਮੇਸ਼ਰ ਸੋ ਸਭ ਜਨ ਆਪਣੇ ਹੋਟਾਂ ਨੂੰ ਖੋਲਦਿਆਂ ਪਰਮੇਸ਼ਰ ਦੀ ਤਾਰੀਫ਼ ਕਰਦਿਆਂ ਹੋਇਆ ਧੰਨਵਾਦ ਕਰਦਿਆਂ ਹੋਇਆ ਉਹਨੇ ਕਿ ਆਪਣੀ ਕੋਠਰੀ ਦੇ ਵਿੱਚ ਵੜ ਕੇ ਆਪਣਾ ਦਰਵਾਜ਼ਾ ਬੰਦ ਕਰਕੇ ਗੁਪਤ ਵਿੱਚ ਪਿਤਾ ਅਗੇ ਪ੍ਰਾਰਥਨਾ ਕਰ ਤਾਂਕਿ ਉਹ ਪਰਮੇਸ਼ਰ ਜਿਹਦੇ ਅਗੇ ਤੂੰ ਗੁਪਚ ਪ੍ਰਾਰਥਨਾ ਕਰਿਓ ਤੈਨੂੰ ਪਬਲਿਕੀ ਰੀਵਾਰਡ ਦਵੇਗਾ ਉਹ ਪਰਮੇਸ਼ਰ ਤੈਨੂੰ ਸਬਨਾ ਦੇ ਵਿੱਚ ਉੱਚਾ ਕਰੇਗਾ ਉਹ ਤੈਨੂੰ ਸਬਨਾ ਦੇ ਵਿੱਚ ਚਮਕਾਵੇਗਾ ਸਤਾਰਮੀ ਦੇ ਪਰਕਾਜ ਦੀ ਤਰ੍ਹਾਂ ਜੋ ਸੂਰਿਆ ਦਿਨ ਆਏ ਦਿਨੋ ਦਿਨ ਵਾਅਦਾ ਜਾਂਦਾ ਸੋ ਸਭ ਜਨ ਆਪਣੇ ਹੋਟਾਂ ਨੂੰ ਖੋਲਣਾ ਵਾ ਪੂਰੇ ਦਿਲ ਤੋਂ ਜਾਣ ਤੋਂ ਆਪਣਾ ਪਹਿਲਾ ਬੀਜ ਆਪਣੇ ਇਸ ਦਿਨ ਦਾ ਪਹਿਲਾ ਸੀਡ ਪਰਮੇਸ਼ਵਰ ਦੇ ਬੈਸਟ ਸੀਡ ਨੂੰ ਉਹਦੇ ਘਰ ਦੇ ਵਿੱਚ ਪਾਉਣਾ ਵਾ ਤੁਹਾਡੀਆਂ ਪ੍ਰਾਰਥਨਾਵਾਂ ਉੱਚੀਆਂ ਹੋਣ ਤੁਹਾਡੇ ਗਲੇ ਖੁੱਲੇ ਹੋਣ ਪਰਮੇਸ਼ਵਰ ਦੀ ਮਾਹਿਮਾ ਦੇ ਲਈ ਤੁਹਾਡੇ ਹੱਥ ਉੱਠੇ ਹੋਣ ਉਹਦੀ ਵਡਿਆਈ ਕਰਨ ਦੇ ਲਈ ਕਿਉਂਕਿ ਉਹੀ ਮਾਹਿਮਾ ਵਡਿਆਈ ਰਸਤ ਦੇ ਯੋਗ ਪਰਮੇਸ਼ਵਰ ਹਾਂ ਸੋ ਸਭ ਜਣ ਆਪਣੇ ਆਪ ਨੂੰ ਵਚਨ ਦੇ ਲਈ ਤਿਆਰ ਕਰੋ ਕਿ ਖੁਦਾਵੰ ਅੱਜ ਮੈਂ ਤਿਆਰ ਹਾਂ ਤੇਰੇ ਵਚਨ ਨੂੰ ਲੈਣ ਦੇ ਲਈ ਤੇਰੇ ਮੂੰਹ ਦੀਆਂ ਗੱਲਾਂ ਨੂੰ ਗ੍ਰਹਿਣ ਕਰਨ ਦੇ ਲਈ ਪਰਮੇਸ਼ਰ ਮੈਂ ਤਿਆਰ ਹਾਂ ਖੁਦਾਵਨ ਖੁਦਾ ਤੇਰੇ ਨਾਮ ਨੂੰ ਉੱਚਾ ਕਰਨ ਦੇ ਲਈ ਪਿਤਾ ਮੈਂ ਤਿਆਰ ਹਾਂ ਤੇਰੇ ਨਾਮ ਨੂੰ ਮਹਿਮਾ ਦੇਣ ਦੇ ਲਈ ਪਰਮੇਸ਼ਰ ਮੈਂ ਤਿਆਰ ਹਾਂ ਤੇਰੇ ਕਰੀਬ ਆਉਣ ਦੇ ਲਈ ਪਿਤਾ ਅੱਜ ਤੂੰ ਆਪਣੇ ਬੱਚੇ ਨੂੰ ਪੇਜ ਕੇ ਮੈਨੂੰ ਚੰਗਿਆ ਕਰ ਔਰ ਸਾਰੀਆਂ ਤਬਾਹੀਆਂ ਤੋਂ ਬਚਾ ਖੁਦਾਵਨ ਔਰ ਪਿਤਾ ਮੇਰੇ ਮਨ ਨੂੰ ਪਵਿੱਤਰ ਕਰ ਸ਼ੁੱਧ ਕਰ ਮੈਨੂੰ ਵਿਵੇਕ ਜੀਵਿਤ ਤੇ ਮੈਨੂੰ ਆਤਮਿਕ ਕੰਨ ਦੇ ਪਰਮੇਸ਼ਰ ਜੱਾ ਤੇਰੇ ਮੂੰਹ ਦੀਆਂ ਗੱਲਾਂ ਮੇਰੇ ਅੰਦਰ ਆਉਣ ਪਿਤਾ ਮੈਨੂੰ ਤੇ ਮਨਨ ਕਰਾ ਔਰ ਮੈਂ ਤੇਰੀਆਂ ਪਲਿਆਈਆਂ ਨੂੰ ਦੇਖ ਸਕਾਂ ਪਿਤਾ ਔਰ ਸਾਰੀ ਬਦੀ ਮੇਰੇ ਚੋਂ ਨਿਕਲ ਜਾਵੇ ਪਿਤਾ ਤਾਂ ਕਿ ਮੈਂ ਤੇਰੇ ਪਵਿੱਤਰ ਮਾਰਗ ਤੇ ਚੱਲ ਸਕਾਂ ਔਰ ਮੈਂ ਤੇਰੇ ਨਾਮ ਦੀ ਵਡਿਆਈ ਕਰ ਸਕਾਂ ਪਰਮੇਸ਼ਰ ਖੁਦਾਵੰਤ ਅੱਜ ਦੇ ਵਚਨ ਦੇ ਦੁਆਰਾ ਤੁਹਾਨੂੰ ਬles ਕਰੇ ਤੁਹਾਨੂੰ ਬਰਕਤ ਦੇਵੇ ਤੁਹਾਨੂੰ ਗ੍ਰੇਸ ਦੇਵੇ ਪ੍ਰਭੂ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ ਸੋ ਸਭ ਜਨ ਰੈਡੀ ਹੋ ਜਾਓ ਅੱਜ ਦੇ ਸਵਚਨ ਨੂੰ ਪੜ੍ਹਨ ਦੇ ਲਈ ਜੋ ਖੁਦਾ ਨਾਲ ਸਾਡੇ ਲਈ ਪੇਜ ਜਾ ਆਪਣੇ ਹੈਵਨ ਨੂੰ ਖੋਲ ਕੇ ਸਾਡੇ ਨਾਲ ਗੱਲ ਕਰੇਗਾ ਆਰਾ ਜਦ ਦੀ ਆਵਾਜ਼ ਨੂੰ ਸੁਣਨਾ ਹੰਬਲ ਹੋ ਕੇ ਆਪਣੇ ਆਪ ਨੂੰ ਪਰਮੇਸ਼ਰ ਦੇ ਅੱਗੇ ਚੁਕਾ ਕੇ ਸੋ ਸਭ ਜਨ ਮੇਰੇ ਨਾਲ ਇੱਕ ਮਨ ਹੋ ਕੇ ਆਪਣੀ ਅੱਖਾਂ ਨੂੰ ਬੰਦ ਕਰ ਦਿਆ ਹੋਇਆ ਅੱਜ ਦੇ वचन ਨੂੰ ਮੇਰੇ ਨਾਲ ਪੜ੍ਹਨਾ ਮੇਰੇ ਨਾਲ ਬੋਲਣਾ ਉਸ ਤੇ ਮੰਨਨ ਕਰਨਾ ਔਰ ਉਸ ਤੋਂ ਬਾਅਦ ਇਸ वचन ਦੇ ਆਧਾਰ ਤੇ ਆਪਾਂ ਪ੍ਰਾਰਥਨਾ ਕਰਾਂਗੇ ਫਾਇਰ ਪ੍ਰਾਰਥਨਾ ਦੇ ਦੁਆਰਾ ਸ਼ਤਾਨ ਨੂੰ ਡਾਂਟਾਂਗੇ ਉਹਦੀਆਂ ਸਾਰੀਆਂ ਤਾਕਤਾਂ ਨੂੰ ਡਾਂਟਾਂਗੇ ਕੈਨਸਲ ਕਰਾਂਗੇ ਔਰ ਅਸੀਂ ਆਪਣੇ ਪਰਮੇਸ਼ਵਰ ਦੀ ਮਾਹੀਮਾ ਨੂੰ ਸਾਡੀਆਂ ਜੀਵਨਾਂ ਦੇ ਉੱਤੇ ਆਪਣੇ ਘਰਾਂ ਪਰਿਵਾਰਾਂ ਦੇ ਆਪਣੀ ਜਿੱਤ ਨੂੰ ਆਪਣੀ ਆਪਣੀ ਟੈਸਟਮਨੀਸ ਨੂੰ ਪਰਮੇਸ਼ਵਰ ਦੀ ਗਲੋਰੀ ਨੂੰ ਦੇਖਾਂਗੇ ਹਾਲੇਲੂਇਆ ਸੋ ਸਭ ਜਨ ਮੇਰੀ ਨਾਲ ਰੈਡੀ ਹੋ ਜਾਓ ਅੱਜ ਦੇ ਵਚਨ ਨੂੰ ਪੜਨ ਦੇ ਲਈ ਹallelujah ਮੈਂ ਆਖਿਆ ਕਿ ਮੈਂ ਆਪਣੀ ਚਾਲ ਚੱਲਣ ਦੀ ਚੌਕਸੀ ਕਰਾਂਗਾ ਅਤੇ ਕਿਤੇ ਆਪਣੀ ਜੀਬ ਨਾਲ ਪਾਪ ਨਾ ਕਰਾਂ ਜਿੰਨਾ ਚਿਰ ਦੁਸ਼ਟ ਮੇਰੇ ਅੱਗੇ ਹੈ ਮੈਂ ਲਗਾਮ ਆਪਣੇ ਮੂੰਹ ਵਿੱਚ ਰੱਖਾਂਗਾ ਮੈਂ ਚੁੱਪ ਕੀਤਾ ਹੋਇਆ ਗੁੰਗਾ ਹੋ ਗਿਆ ਅਤੇ ਭਲਾਈ ਤੋਂ ਵੀ ਚੁੱਪਵੱਟ ਛੱਡੀ ਅਤੇ ਮੇਰਾ ਸੋਗ ਜਾਗ ਪਿਆ ਮੇਰਾ ਮਨ ਮੇਰੇ ਅੰਦਰੋਂ ਤੱਪ ਗਿਆ ਅਤੇ ਮੇਰੀਆਂ ਸੋਚਦਿਆਂ ਸੋਚਦਿਆਂ ਅੱਗ ਪੜ ਕੁੱਟੀ ਤਾਂ ਮੈਂ ਆਪਣੀ ਜੀਭ ਤੋਂ ਬੋਲ ਉਠਿਆ हे ਯਹੋਵਾ ਮੈਨੂੰ ਮੇਰਾ ਉੜਕ ਦੱਸ ਅਤੇ ਇਹ ਵੀ ਕੀ ਮੇਰੇ ਦਿਨਾਂ ਦੀ ਲੰਬਾਈ ਕਿੰਨੀ ਹੈ ਤਾਂ ਕਿ ਮੈਂ ਜਾਣਾਂ ਕਿ ਮੈਂ ਕਿੱਡਾ ਅਨਿੱਤ ਹਾਂ ਵੇਖ ਮੈਂ ਤੇਰੇ ਦਿਨ ਚੱਪਾ ਪਰ ਠਹਿਰਾਏ ਹਨ ਅਤੇ ਮੇਰੀ ਉਮਰ ਤੇਰੇ ਅੱਗੇ ਕੁਝ ਹੈ ਹੀ ਨਹੀਂ ਸੱਚਮੁੱਚ ਹਰ ਆਦਮੀ ਪਾਵੇ ਸਥਿਰ ਵੀ ਹੋਵੇ ਤਦ ਵੀ ਸਾ ਮਾਤਰੀ ਹੈ ਸੱਚਮੁੱਚ ਮਨੁੱਖ ਛਾਇਆ ਹੀ ਵੰਗੂ ਫਿਰਦਾ ਹੈ ਸੱਚਮੁੱਚ ਉਹ ਵਿਅਰਥ ਰੌਲਾ ਪੋਂਦਾ ਹੈ ਉਹ ਮਾਇਆ ਜੋੜਦਾ ਹੈ ਪਰ ਨਹੀਂ ਜਾਣਦਾ ਪਾਈ ਉਹਨੂੰ ਕੌਣ ਸਾੰਬੇਗਾ ਹੁਣ ਹੀ ਪ੍ਰਭੂ ਮੈਂ ਕਾਹਦੀ ਉਡੀਕ ਕਰਾਂ ਮੈਨੂੰ ਤੇਰੀ ਹੀ ਆਸ ਹੈ ਮੇਰੀਆਂ ਸਾਰੀਆਂ ਅਪਰਾਧਾਂ ਤੋਂ ਮੈਨੂੰ ਛੁਡਾ ਮੂਰਖਾ ਦਾ ਉਲਾਮਾ ਮੈਨੂੰ ਨਾ ਠਹਿਰਾ ਮੈਂ ਗੁੰਗਾ ਬਣ ਗਿਆ ਮੈਂ ਆਪਣਾ ਮੂੰਹ ਨਾ ਖੋਲਿਆ ਕਿਉਂ ਜੋ ਕਿਉਂ ਜੋ ਤੈ ਹੀ ਇਹ ਕੀਤਾ ਹੈ ਆਪਣੀ ਛੱਟ ਮੇਨ ਆਪਣੀ ਛੱਟ ਨੂੰ ਮੇਤੋਂ ਹਟਾ ਦੇ ਤੇਰੇ ਹੱਥ ਦੀ ਮਾਰ ਨਾਲ ਮੈਂ ਫਸਮ ਹੋ ਗਿਆ ਹਾਂ ਜਦੋਂ ਤੂੰ ਬਦੀ ਦੇ ਕਾਰਨ ਝੜਕ ਦੱਬ ਕੇ ਮਨੁੱਖ ਨੂੰ ਤਾੜਦਾ ਹੈ ਤਦੋਂ ਤੂੰ ਉਹ ਦੇ ਸੁਪਨ ਨੂੰ ਪਤੰਗੇ ਵਾਂਗੂ ਆਲੋਪ ਕਰਦਾ ਹਾਂ ਸੱਚਮੁੱਚ ਹਰ ਇਨਸਾਨ ਸਵਾਸ ਹੀ ਹੈ हे ਯਹਵਾ ਮੇਰੀ ਪ੍ਰਾਰਥਨਾ ਸੁਣ ਅਤੇ ਮੇਰੀ ਦੁਹਾਈ ਵੱਲ ਕੰਨ ਤਰ ਮੇਰੀਆਂ ਅੰਜਾਂ ਨੂੰ ਵੇਖ ਕੇ ਚੁੱਪ ਨਾ ਕਰ ਕਿਉਂ ਜੋ ਮੈਂ ਤੇਰਾ ਪਰਦੇਸੀ ਹਾਂ ਅਤੇ ਆਪਣੇ ਸਾਰੇ ਪਿਓ ਦਾਦਿਆਂ ਵਾਂਗਰ ਮੁਸਾਫਿਰ ਹਾਂ ਮੈਂ ਤੋ ਅੱਖ ਫੇਰ ਲੈ ਪਾਈ ਮੈਂ ਟਹਿਕਾਂ ਇਸ ਤੋਂ ਪਹਿਲਾਂ ਕਿ ਮੈਂ ਚਲਾ ਜਾਵਾ ਅਤੇ ਫਿਰ ਨਾ ਹੁਆ ਸਭ ਬੋਲੋ ਆਮੀਨ ਆਮੀਨ ਹਾਲੇਲੂਇਆ ਪਰਮੇਸ਼ਰ ਤੇਰੇ ਇਸ ਜੀਵਿਤ ਵਰਡ ਦੇ ਲਈ ਤੇਰਾ ਧੰਨਵਾਦ ਕਰਦੇ ਹਾਂ ਸਭ ਜਨ ਪਰਮੇਸ਼ਰ ਦੀ ਤਾਰੀਫ ਕਰੋ ਆ ਇਸ ਜੀਵਿਤ ਵਚਨ ਦੇ ਲਈ ਉਸ ਦੀ ਮਹਿਮਾ ਕਰੋ ਕਿ ਪਰਮੇਸ਼ਾ ਅਸੀਂ ਦੇ ਵਰਡ ਨੂੰ ਅਸੀਂ ਗ੍ਰਹਿਣ ਕਰਦੇ ਹਾਂ ਪਿਤਾ ਇਹਦਾ ਵਚਨ ਤੇਰੇ ਲੋਕਾਂ 'ਚ ਸੌਗਨਾ ਫਲਿਆ ਕਿ ਆਵੇ ਪਿਤਾ ਇਨ ਦੇ ਮੰਨ ਤੇਰੀ ਵੱਲ ਫਿਰਨ ਪਰਮੇਸ਼ਰ ਤੇਰਾ ਆਤਮਾ ਖੁਦਾਵਨ ਖੁਦਾ ਆਈ ਦੇ ਵਚਨ ਦੇ ਦੁਆਰਾ ਪਰਮੇਸ਼ਰ ਨੂੰ ਬਰਕਤ ਦੇਵੇ ਇਹਨਾਂ ਨੂੰ ਬਲੈਸ ਕਰੇ ਪਿਤਾ ਇਹ ਫਲਦਾਰ ਹੋ ਜਾਣ ਪਿਤਾ ਇਹਨਾਂ ਦੇ ਫਲ ਕਦੀ ਕੱਚੇ ਨਾ ਚੜਨ ਪਰਮੇਸ਼ਰ ਇਹ ਆਪਣੇ ਪਾਪਾ ਤੋਂ ਤੌਬਾ ਕਰਨ ਪਰਮੇਸ਼ਰ ਹਾਰੂ ਕੋ ਪਿਤਾ ਗੁਪਤ ਪਾਪ ਜੋ ਨਰੀ ਲਾਈਫ ਦੇ ਉੱਤੇ ਆ ਸਿੰ ਪਰਮੇਸ਼ਰ ਜੇਨ ਦੀ ਲਾਈਫ ਦੇ ਉੱਤੇ ਪਿਤਾ ਜੋ ਨਾ ਦਾ ਯੰਗੀਕਾਰ ਕਰਨ ਤੇਰੇਗੀ ਇਕਰਾਰ ਕਰਨ ਤੇਰੀ ਮਾਫੀ ਤੇਰੀ ਦਇਆ ਨੇ ਦੇ ਉੱਤੇ ਆਵੇ ਤੇਰੀ ਕਿਰਪਾ ਇਹਨਾਂ ਦੇ ਉੱਤੇ ਆਵੇ ਪਰਮੇਸ਼ਰ ਖੁਦਾਵਨ ਖੁਦਾ ਔਰ ਤੇਰਾ ਆਤਮਾ ਨਾਲ ਨੂੰ ਟੱਚ ਕਰੇ ਔਰ ਇਹਨਾਂ ਨੂੰ ਅਗਲੇ ਲੈਵਲ ਤੇ ਜਾਵੇ ਪਰਮੇਸ਼ਰ ਖੁਦਾਵਨ ਜਿਹੜੀਆਂ ਬਰਕਤਾਂ ਸ਼ੈਤਾਨ ਨੇ ਇਹਨਾਂ ਦੀ ਲਾਈਫ ਦੇ ਉੱਤੇ ਰੋਕੀਆਂ ਪਿਤਾ ਅੱਜ ਜਿੱਦਾਂ ਹੀ ਅਸੀਂ ਫਾਇਰ ਪ੍ਰਾਰਥਨਾ ਵਿੱਚ ਜਾਈਏ ਲਾਰਡ ਤੇਰੇ ਲੋਕ ਖੁਦਾਵਨ ਖੁਦਾ ਤੇਰੇ ਮੱਸਾ ਨੇ ਪਰਕੇ ਦੀ ਆਤਮਾ ਨਾਲ ਪਰਕੇ ਪਰਮੇਸ਼ਰੇ ਪ੍ਰਾਰਥਨਾ ਕਰਨ ਔਰ ਤੇਰੀ ਆਭਿਸ਼ੇਕ ਨੂੰ ਰਿਲੀਜ਼ ਕਰਨ ਤੇਰੀ ਫਾਇਰ ਨੂੰ ਰਿਲੀਜ਼ ਕਰਨ ਖੁਦਾਵਨ ਤੇਰਾ ਰੂਪ ਪਰਮੇਸ਼ਰਾ ਚੀਜ਼ਾਂ ਨੂੰ ਕੱਟੇ ਜੋ ਤੇਰੇ ਵੱਲੋਂ ਨਹੀਂ ਆ ਲਾਰਡ ਉਹਨਾਂ ਨੂੰ ਪਰਮੇਸ਼ਰ ਨਹੀਂ ਦੀ ਲਾਈਫ ਚੋਂ ਅਲੱਗ ਕਰੇ ਉਹਨਾਂ ਨੂੰ ਜਲਾ ਕੇ ਨਾਸ਼ ਕਰੇ ਉਹਨਾਂ ਦੇ ਵਜੂਦ ਖਤਮ ਕਰੇ ਪ੍ਰਭੂ ਯਿਸੂ ਮਸੀਹ ਦੇ ਨਾਮ ਚ ਪਿਤਾ ਔਰ ਖੁਦਾਵਨ ਕੁਦੇ ਆਪਣੇ ਫਲਾਂ ਨੂੰ ਦੇਖਣ ਤੇਰੀ ਮਾਹਿਮਾ ਨੂੰ ਦੇਖਣ ਪਰਮੇਸ਼ਰ ਤੇਰੀ ਗਲੋਰੀ ਨੂੰ ਦੇਖਣ ਆਪਣੇ ਘਰਾਂ ਪਰਿਵਾਰਾਂ ਦੇ ਉੱਤੇ ਸੋ ਸਭ ਜਨ ਪਰਮੇਸ਼ਰ ਦੇ ਲਈ ਆਪਣੇ ਮੂੰਹਾਂ ਨੂੰ ਖੋਲਦੇ ਆ ਹਨ ਪਰਮੇਸ਼ਰ ਦੀ ਫਾਇਰ ਨੂੰ ਮੰਗੋ ਦੇ ਮੱਸਾ ਨੂੰ ਮੰਗੋ ਕਿ ਪਰਮੇਸ਼ਰ ਮੈਨੂੰ ਮੱਸਾ ਕਰ ਮੇਰੇ ਹੋਟਾਂ ਨੂੰ ਮੱਸਾ ਕਰ ਮੇਰੀ ਮੇਰੀਆਂ ਪ੍ਰਾਰਥਨਾਵਾਂ ਨੂੰ ਮੱਸਾ ਕਰ ਮੈਨੂੰ ਮੱਸਾ ਕਰ ਖੁਦਾਵਨ ਕੁਦਾ ਮੈਨੂੰ ਬles ਕਰ ਪਰਮੇਸ਼ਰ ਅੱਜ ਜੁਬਾਨ ਨੂੰ ਖੋਲਦੇ ਹਾਂ ਗੈਜ਼ ਜੁਬਾਨ ਚ ਪ੍ਰਾਰਥਨਾ ਕਰਨੀ ਸ਼ੁਰੂ ਕਰੂ ਕਿ ਖੁਦਾਵਨ ਮੈਨੂੰ ਔਰ ਕੁਝ ਨਹੀਂ ਚਾਹੀਦਾ ਮੈਨੂੰ ਤੇਰਾ ਮਸਾ ਚਾਹੀਦਾ ਮੈਨੂੰ ਤੂੰ ਚਾਹੀਦਾ ਖੁਦਾਵਨ ਸਭ ਤੋਂ ਅਧਿਕ ਮੈਨੂੰ ਤੇਰੀ ਪ੍ਰੈਜ਼ੈਂਸ ਚਾਹੀਦੀਆਂ ਮੇਰੀ ਲਾਈਫ ਦੇ ਉੱਤੇ ਪਰਮੇਸ਼ਰ ਤੇਰੀ ਪ੍ਰੈਜ਼ੈਂਸ ਤੇਰਾ ਜੀਵਿਤ ਹੱਥ ਤੇਰੀ ਸਹਾਇਤਾ ਪਿਆਰੇ ਹੱਥ ਮੇਰੇ ਜੀਵਨ ਦੇ ਉੱਤੇ ਹੋਵੇ ਖੁਦਾਵਨ ਖੁਦਾ ਮੈਨੂੰ ਸਭ ਤੋਂ adhik ਪਰਮੇਸ਼ਰ ਤੇਰੀ ਪ੍ਰੈਜ਼ੈਂਸ ਤੇਰੀ ਹਜ਼ੂਰੀ ਪਰਮੇਸ਼ਰ ਤੂੰ ਚਾਹੀਦਾ ਔਰ ਮੈਨੂੰ ਕੁਝ ਨਹੀਂ ਚਾਹੀਦਾ ਪਰਮੇਸ਼ਰ ਕਿਉਂਕਿ ਤੇਰੇ ਵੱਚਨ ਦੇ ਵਿੱਚ ਲਿਖਿਆ ਜੋ ਤੇਰੇ ਧਰਮ ਤੇ ਰਾਜ ਦੀ ਖੋਜ ਕਰਦਾ ਹਰ achhi vastu ਦੇ ਪਿੱਛੇ ਪੈ ਕੇ ਉਹਨੂੰ ਮਿਲਦੀ ਆ ਪਰਮੇਸ਼ਰ ਤੂੰ क्या ਮੰਗੋ ਤਤ ਨੂੰ ਦਿੱਤਾ ਜਾਏਗਾ ਢੂੰਡੋ ਤੋ ਤੁਸੀਂ ਪਾਗੋ ਖਟਖਟਾਓ ਤੋ ਤੁਹਾਡੇ ਲਈ ਖੋਲਿਆ ਜਾਏਗਾ ਮੰਗਣਾਉ ਦੀ ਮਹਿੰਮਾ ਦੇ ਲਈਆ ਖਟਖਟਾਉਣਾ ਦੀ ਮਹਿੰਮਾ ਦੇ ਲਈਆ ਢੋਣਾ ਉਹਦੀ ਮਹਿੰਮਾ ਦੇ ਲਈ ਤਾਂ ਹਰ ਵਸਤੂ ਟੜੇ ਪਿੱਛੇ ਪੈ ਕੇ ਤੁਹਾਨੂੰ ਮਿਲੇਗੀ ਜਿਹੜੀ ਚੀਜ਼ ਨੂੰ ਮੰਗਣਾਉ ਦੀ ਮਹਿੰਮਾ ਦੇ ਲਈ ਉਹਦੀ ਗਲੋਰੀ ਲਈ ਮੰਗਾਵਾਂ ਸੋ ਸਭ ਜਨ ਗੈਜ਼ੂਬਾਨਾ ਪ੍ਰਾਰਥਨਾ ਕਰਦੇ ਹਾਂ ਰਬਾ ਸ਼ਾਕਾ ਥਾ ਰਬਾ ਰੋ ਬੋ ਰੋ ਯੋਕੋਤੋ ਨੋ ਲੋ ਰੋ ਬੋ ਰੋ ਸ਼ੀ ਕਾ ਥਾ ਰਬਾ ਬਬਾ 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 ਯਾ ਕਾ ਥਾ ਰਬਾ ਯਾ ਕਾ ਤਨ ਲਾ ਰਬਾ ਬਬਾ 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 ਰੋ ਬੋ ਰੋ ਯੋ ਕੋਤੋ ਨੋ ਲੋ ਰੋ ਬੋ ਰੋ ਸ਼ੇਕੇ ਤੇ ਨੇਲੇ ਰੇ ਬਰੇ ਸ਼ੇਕੇ ਤੇ ਨੇਲੇ ਰੇ ਬਰੇ ਸ਼ੇਕੇ ਤੇ ਨੇਲੇ ਰੇ ਬੋ ਰੋ ਹੌਲੀ ਗੋਸ ਫਾਇਰ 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 ਇੱਕ ਇੱਕ ਜਨ ਤੇ ਪਰਮੇਸ਼ਰ ਤੇਰਾ ਮਸਾ ਉਤਰੇ ਮਸਾ ਉਤਰੇ ਅਨੋਇੰਟਿੰਗ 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 ਤੇਰੇ ਲੋਕਾਂ ਤੇ ਰਾਈਟ ਨਾਓ ਤੇਰਾ ਫਰੈਸ਼ ਮਸਾ ਪਰਮੇਸ਼ਰ ਇਹਨਾਂ ਦੀ ਲਾਈਵ ਤੇ ਉੱtre ਖੁਦਾਵੰਨ ਖੁਦਾ ਯਾ ਇੱਕ ਤਾਜ਼ਾ ਅਭਿਸ਼ੇਕ ਇਹਨਾਂ ਦੀ ਲਾਈਵ ਤੇ ਰਿਲੀਜ਼ ਕਰ ਪਰਮੇਸ਼ਰ ਤਾਜ਼ਾ ਤੇਲ ਦੇ ਨਾਲ ਪਰਮੇਸ਼ਰ ਇਹਨਾਂ ਨੂੰ ਮਸਾ ਕਰ ਪਰਮੇਸ਼ਰ ਇਹਨਾਂ ਨੂੰ ਮਸਾ ਕਰ ਕਿਉਂਕਿ ਖੁਦਾਵੰਨ ਤੇਰੇ ਵਚਨ ਦੇ ਵਿੱਚ ਲਿਖਿਆ ਖੁਦਾਵੰਨ ਖੁਦਾ ਤੂੰ ਸਾਡੇ ਸਿਰ ਚੋਂ ਤੇਲ ਦੀ ਕਮੀ ਨਹੀਂ ਉਣ ਦਿੰਦਾ ਪਰਮੇਸ਼ਰ ਖੁਦਾਵੰਦ ਖੁਦਾ ਤੂੰ ਸਾਡਾ ਅੱਛਾ ਚਰਵਾਹਾਂ ਹਾਂ ਪਰਮੇਸ਼ਰ ਖੁਦਾਵੰਦ ਤੂੰ ਹੀ ਆ ਜੋ ਸਾਡੇ ਵਿਰੋਧੀਆਂ ਦੇ ਸਨਮੁਖ ਸਾਡੇ ਲਈ ਮੇਸ ਸਜਾਉਣਾ ਪਰਮੇਸ਼ਰ ਤੋ ਕਿ ਆ ਸੰਕਟ ਦੇ ਸਮੇਂ ਮੈਨੂੰ ਪੁਕਾਰ ਤੈਂ ਮੈਂ ਤੈਨੂੰ ਉੱਤਰ ਦੇਾਂਗੇ ਤੇ ਤੇ ਵੱਡੀਆਂ ਤੇ ਕੱਟੀਆਂ ਗੱਲਾਂ ਨੂੰ ਮੈਂ ਜ਼ਾਹਿਰ ਕਰਾਂਗਾ ਤੂੰ ਕਿਵੇਂ ਤੇਰੇ ਬਿਮਾਰੀ ਵਾਲੇ ਵਿਸਤਰਤ ਤੈਨੂੰ ਖੜਾ ਕਰਾਂਗਾ ਮੈਂ ਤੈਨੂੰ ਚੰਗਿਆ ਕਰਾਂਗਾ ਮੈਂ ਤੈਨੂੰ ਆਜ਼ਾਦ ਕਰਾਂਗਾ ਤੂੰ ਕਿਹਾ ਯਕੂਬ ਦੇ ਕਰਾਨੇ ਤੇ ਕੋਈ ਜਾਦੂ ਕੋਟੋਣਾ ਨਹੀਂ ਚੱਲਦਾ ਔਰ ਸਭ ਜਨ ਕਹੋ ਕਿ ਮੈਂ ਯਕੂਬ ਦੇ ਕਰਾਨੇ ਚਾ ਮੇਰੇ ਮੇਰਾ ਕਰਾਨਾ ਯਕੂਬ ਦੇ ਕਰਾਨੇ ਚਾ ਮੈਂ ਯਕੂਬ ਦੇ ਕਰਾਨੇ ਚਾ ਸਾਡੇ ਤੇ ਕੋਈ ਜਾਦੂ ਟੋਣਾ ਨਹੀਂ ਚਲੇਗਾ ਮੈਂ ਆਜ਼ਾਦ ਹਾਂ ਮੈਂ ਫਰੀ ਹਾਂ ਪਰਮੇਸ਼ਵਰ ਨੇ ਕਿਹਾ ਮੈਂ ਤੇਰੀਆਂ ਸੋਚਾਂ ਮੈਂ ਤੇਰੀ ਇੱਕ ਇੱਕ ਚੀਜ਼ ਨੂੰ ਨਵਾਂ ਬਣਾ ਦੇਵਾਂਗਾ ਉਹਦੇ ਲਹੂ ਦੀ ਪੁਕਾਰ ਤੋਂ ਚਾਮਰ ਤੋਂ ਪੁਕਾਰੋ ਕਿ ਪਰਮੇਸ਼ਾਏ ਤੇਰੇ ਲਹੂ ਦੇ ਦੁਆਰਾ ਇੱਕ ਇੱਕ ਚੀਜ਼ ਨੂੰ ਬਦਲ ਦੇ ਤਉ ਦੇ ਪਾਕ ਤੇ ਸਾਫ ਕਰ ਦੇ ਸ਼ੁੱਧ ਕਰ ਦੇ ਪਰਵੇਸ਼ ਤਾਂ ਕਿ ਮੈਂ ਤੇਰੀ ਮਹਿਮਾ ਤੇਰੀ ਗਲੋਰੀ ਨੂੰ ਦੇਖ ਸਕਾਂ ਰੇ ਬਰੋਸ਼ੇ ਕੇ ਤਿੰਨੇ ਲੇਰੇ ਬਰੇਸ਼ੇ ਕੇ ਤਿੰਨੇ ਲੇਰੇ ਬਰੇਸ਼ੇ ਕੇ ਤਿੰਨੇ ਲੇਰੇ ਬਰੇਸ਼ੇ ਕੇ ਤਿੰਨੇ ਲੇਰੇ ਬਰੇ ਸੋਕੋਵ ਕੀ ਹੈ ਪਰਮੇਸ਼ਰ ਤੇਰੇ ਜੀਵਿਤ ਨਾਮ ਚ ਖੁਦਾਵਨ ਖੁਦਾ ਮੈਂ ਪ੍ਰਾਰਥਨਾ ਕਰਦਾ ਹਰੇ ਕੋ ਬੈਡ ਡ੍ਰੀਮ ਜੋ ਮੈਂ ਦੇਖਿਆ ਪਰਮੇਸ਼ਰ ਔਰ ਸ਼ੈਤਾਨ ਉਹ ਨੂੰ ਮੇਰੀ ਲਾਈਫ ਦੇ ਉਤੇ ਪੂਰਾ ਕਰਨਾ ਚਾਹੁੰਦਾ ਪਰਮੇਸ਼ਰ ਹਾਰੇ ਕੋ ਬੈਡ ਡ੍ਰੀਮ ਦੀ ਤਾਕਤ ਨੂੰ ਜੋ ਸ਼ੈਤਾਨ ਨੇ ਡ੍ਰੀਮ ਦੇ ਦੁਆਰਾ ਮੇਰੀ ਲਾਈਫ ਦੇ ਉੱਤੇ ਰਿਲੀਜ਼ ਕੀਤੀ ਆ ਪਰਮੇਸ਼ਰ ਹਾਰੇ ਕੋ ਬੈਡ ਡ੍ਰੀਮ ਦਿੱਤੇ ਉਹਦੀ ਸਾਰੀਆਂ ਸ਼ੈਤਾਨ ਦੀਆਂ ਤਾਕਤ ਦੇ ਉੱਤੇ ਉਹਦੇ ਸਾਰੇ ਹਥਿਆਰਾਂ ਦੇ ਉੱਤੇ ਪਰਮੇਸ਼ਾ ਅੱਜ ਉਸ ਬੈਡ ਡ੍ਰੀਮ ਦੇ ਉੱਤੇ ਉਹਦੀਆਂ ਸਾਰੀਆਂ ਯੋਜਨਾਵਾਂ ਦੇ ਉੱਤੇ ਪਵਿੱਤਰ ਆਤਮਾ ਤੇਰੀ ਆਕ ਕੁੱtre ਆ ਕੁੱtre ਆ ਕੁੱtre ਆ ਕੁੱtre ਆ ਕੁੱtre ਆ ਕੁੱtre ਆ ਕੁੱtre ਪਰਮੇਸ਼ਵਰ ਤੇਰੇ ਮੱਸਾ ਦੇ ਦੁਆਰਾ ਉਹ ਸਾਰੇ ਬੈਡ ਡ੍ਰੀਮ ਕੈਨਸਲ ਹੋ ਜਾਣ ਉਹ ਸਾਰੇ ਬੈਡ ਡ੍ਰੀਮ ਇਹਨਾਂ ਦੀ ਲਾਈਫ ਚੋਕਰ ਆ ਪਰਿਵਾਰਾਂ ਚੋਂ ਇਹਨਾਂ ਦੇ ਬੱਚਿਆਂ ਚ ਇਹਨਾਂ ਦੇ ਲੋਕਾਂ ਚੋਂ ਆਊਟ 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 ਇਨ ਦਾ ਨੇਮ ਆਫ ਜੀਜ਼ਸ ਹਰੇਕੋ ਬੈਡ ਡ੍ਰੀਮ ਦੇ ਉੱਤੇ ਮੈਂ ਫਾਇਰ ਦਿੰਨੀ ਆ ਪਵਿੱਤਰ ਆਤਮਾ ਤੇਰੀ ਆਕ ਕੁਤਰੇ ਆਕ ਕੁਤਰੇ ਆਕ ਕੁਤਰੇ ਉਹ ਡ੍ਰੀਮ ਦੇ ਦੁਆਰਾ ਸ਼ੈਤਾਨ ਨੇ ਕੁਝ ਵੀ ਕਿਉਂ ਨਾ ਦਿਖਾਇਆ ਹੋਵੇ ਚਾਹੇ ਉਹ ਮੌਤ ਦਿਖਾਈ ਹੋਵੇ ਐਕਸੀਡੈਂਟ ਦਿਖਾਇਆ ਹੋਵੇ ਫੇਲਿਅਰ ਦਿਖਾਇਆ ਹੋਵੇ ਨੌਨਸੈਂਸ ਦਿਖਾਇਆ ਹੋਵੇ ਜਾਦੂ ਟੋਣਾ ਦਿਖਾਇਆ ਹੋਵੇ ਪਰਮੇਸ਼ਰ ਬਿਮਾਰੀ ਦਿਖਾਈ ਹੋਵੇ ਕਿਸੇ ਵੀ ਰੂਪ ਚ ਸ਼ੈਤਾਨ ਨੇ ਕੁਝ ਵੀ ਕਿਉਂ ਨਾ ਦਿਖਾਇਆ ਹੋਵੇ ਪਰਮੇਸ਼ਰ ਉਹ ਸਾਰੀਆਂ ਸ਼ਤਾਨੀ ਤਾਕਤਾਂ ਨੂੰ ਨਾ ਬੈਡ ਡ੍ਰੀਮਸ ਨੂੰ ਮੈਂ ਕੈਨਸਲ ਕਰ ਦਿਆਂ ਰਿਲੀਜ਼ ਫਾਇਰ ਇੱਕ ਇੱਕ ਜਨ ਆਪਣੇ ਹੌਟਾ ਨੂੰ ਖੋਲ ਦਿਓ ਨਾ ਬੈਡ ਡ੍ਰੀਮਸ ਦੇ ਉੱਤੇ ਹਾਲੀਵੁੱਡ ਦੀ ਫਾਇਰ ਰਿਲੀਜ਼ ਕਰੋ ਕਿ ਪਰਮੇਸ਼ਰ ਤੇਰੀ ਅਗ ਦੁਆਰਾ ਉਹ ਬੈਡ ਡ੍ਰੀਮ ਕੈਨਸਲ ਹੋ ਜਾਣ ਕੈਨਸਲ ਹੋ ਜਾਣ ਪ੍ਰਭੂ ਯਿਸੂ ਮਸੀਹ ਦੇ ਨਾਮ ਜੋ ਸਾਰੇ ਬੈਡ ਡ੍ਰੀਮ ਜੋ ਤੁਸੀਂ ਦੇਖਿਆ ਉਹਨਾਂ ਦੇ ਉੱਤੇ ਪਵਿੱਤਰ ਆਤਮਾ ਦੀ ਅੱਗ ਉਤਰੇ ਅੱਗ ਉਤਰੇ ਅੱਗ ਉਤਰੇ ਅੱਗ ਉਤਰੇ ਅੱਗ ਉਤਰੇ ਔਰ ਮੈਂ ਡਿਕਲੇਅਰ ਕਰ ਦिए ਇੱਕ ਇੱਕ ਬੈਡ ਡ੍ਰੀਮ ਕੈਨਸਲ ਹੈ ਯਿਸੂ ਮਸੀਹ ਦੇ ਨਾਮ ਹਰ ਇੱਕ ਬੈਡ ਡ੍ਰੀਮ ਜੋ ਤੁਸੀਂ ਦੇਖਿਆ ਉਹ ਕੈਨਸਲ ਹੈ ਪ੍ਰਭੂ ਯਿਸੂ ਮਸੀਹ ਦੇ ਨਾਮ ਦੇਜ ਔਰ ਪਰਮੇਸ਼ਵਰ ਉਸ ਬੈਡ ਡ੍ਰੀਮ ਨੂੰ ਖੁਦਾਵਨ ਬਦਲੇਗਾ ਆਪਣੀ ਮਹਿਮਾ ਦੇ ਵਿੱਚ ਜੋ ਸ਼ੈਤਾਨ ਨੇ ਦਿਖਾਇਆ ਪਰਮੇਸ਼ਰ ਯਿਸੂ ਮਸੀਹ ਦੇ ਨਾਮ ਚੋਂ ਕਦੀ ਪੂਰਾ ਹੋਵੇ ਔਰ ਲਾਰਡ ਖੁਦਾਵੰ ਜੋ ਤੂੰ ਤੇਰੇ ਲੋਕਾਂ ਲਈ ਰੱਖਿਆ ਅੱਜ ਯੀਸ਼ੂ ਮਸੀਹ ਦੇ ਨਾਮ ਉਹ ਸਾਰੇ ਰਸਤਿਆਂ ਨੂੰ ਮੈਂ ਖੋਲਦੀ ਤਾਂ ਕਿ ਤੇਰੇ ਲੋਕ ਖੁਦਾਵੰ ਖੁਦਾ ਤੇਰੀ ਉਹ ਸਾਰੀਆਂ ਬਰਕਤਾਂ ਨੂੰ ਲੈ ਪਾਉਣ ਜੋ ਤੂੰ ਇਹਨਾਂ ਦੇ ਲਈ ਰੱਖੀਆਂ ਸੋ ਡਿਕਲੇਅਰ ਕਰੋ ਕਿ ਪਰਮੇਸ਼ੁਰ ਜੋ ਤੂੰ ਮੇਰੀ ਲਾਈਫ ਦੇ ਉੱਤੇ ਰੱਖਿਆ ਪਿਤਾ ਅੱਜ ਉਹ ਸਾਰੇ ਦਰਵਾਜੇ ਖੁੱਲ ਜਾਣ ਖੁਦਾਵਨ ਖੁਦਾ ਔਰ ਸਾਰੀਆਂ ਆਸ਼ੀਸ਼ਾਂ ਬਰਕਤਾਂ ਬਲੇਸਿੰਗ ਟੈਸਟਮਨੀ ਹੀਲਿੰਗ छुटਕਾਰੇ ਖੁਦਾਵਨ ਖੁਦਾ ਮੇਰੀ ਲਾਈਫ ਟੂ ਰਾਈਟ ਨਾਉ ਐਂਟਰ ਕਰਨ ਪਵਿੱਤਰ ਆਤਮਾ ਦੀ ਫਾਇਰ ਦੇ ਦੁਆਰਾ ਸਾਰੇ ਰਸਤੇ ਖੁੱਲ ਜਾਣ ਔਰ ਸ਼ੈਤਾਨੀ ਸਾਰੇ ਰਸਤਿਆਂ ਦੇ ਉੱਤੇ ਹੌਲੀ ਗੋਸ ਦੀ ਫਾਇਰ ਦਵੋ ਉਹਨਾਂ ਨੂੰ ਬੰਦ ਕਰੋ ਪਵਿੱਤਰ ਆਤਮਾ ਦੀ ਸਹਾਇਤਾ ਦੇ ਦੁਆਰਾ ਕਹੋ ਇਹ ਜੋ ਮਸੀਹ ਹੈ ਜੀਵਤ ਨਾਮ ਵਿੱਚ ਖੁਦਾਵਨ ਖੁਦਾ ਅੱਜ ਮੈਂ ਸ਼ੈਤਾਨ ਦੇ ਸਾਰੇ ਰਸਤਿਆਂ ਨੂੰ ਬੰਦ ਕਰਦਾ ਮੈਂ ਬੰਦ ਕਰ ਦਿਆਂ ਚਾਹੇ ਫੇਲਿਅਰ ਦਾ ਲੜਾਈਆਂ ਝਗੜਿਆਂ ਦਾ ਟੈਨਸ਼ਨ ਡਿਪਰੈਸ਼ਨ ਦਾਵਾ ਉਹ ਜੋ ਬਲੈਸਦਾ ਵਾ ਉਹ ਮੇਰੇ ਫਾਈਨਸ ਨੂੰ ਚਾਹੀ ਖਾਂਦਾ ਕਿਉਂ ਨਾਵੇਂ ਮੇਰੇ ਬੱਚਾ ਨੂੰ ਡਿਸਟਰਾਇ ਕਰਨਾ ਚਾਉ ਮੇਰੇ ਮੇਰੇ ਹਸਬੰਡ ਮੇਰੀ ਵਾਈਫ ਚ ਲੜਾਈਆਂ ਨੂੰ ਜੋ ਕ੍ਰੀਏਟ ਕਰਦਾ ਪਰਮੇਸ਼ਰ ਜਿਸ ਨੇ ਮੇਰੇ ਬਚਪਨ ਮੇਰੇ ਗਰਵ ਨੂੰ ਬਚਪਨ ਦੇ ਵਿੱਚ ਰੱਖਿਆ ਉਹ ਸਾਰੇ ਦਰਵਾਜੇ ਬੰਦ ਹੋ ਜਾਣ ਉਹ ਸਾਰੇ ਬੰਦ ਦਰਵਾਜੇ ਬੰਦ ਹੋ ਜਾਣ ਯੇਸ਼ੂ ਮਸੀਹ ਦੇ ਨਾਮ ਦੇ ਚ ਉਹਨਾਂ ਸਾਰੇ ਸ਼ਤਾਨੀ ਦਰਵਾਜਿਆਂ ਦੇ ਉੱਤੇ ਹੌਲੀ ਗੋਸ ਦੀ ਫਾਇਰ ਉਤਰੇ ਫਾਇਰ ਉਤਰੇ ਫਾਇਰ ਉਤਰੇ ਫਾਇਰ ਉਤਰੇ ਫਾਇਰ ਉਤਰੇ ਫਾਇਰ ਉਤਰੇ ਪ੍ਰਭੂ ਯੇਸ਼ੂ ਮਸੀਹ ਦੇ ਨਾਮ ਚ ਔਰ ਡਿਕਲੇਅਰ ਕਰੋ ਕਿ ਪਰਮੇਸ਼ਰ ਹਾਰੇ ਕੋ ਸਿੰਜੋ ਗੁਪਤ ਵਿਚਾਂ ਮੇਰੀ ਲਾਈਫ ਦੇ ਉੱਤੇ ਖੁਦਾਵਨ ਉਸ ਸਿੰਜ ਉਹਨਾ পাপ ਨੂੰ ਮੈਂ ਪਰਮੇਸ਼ਰ ਆਪਣੀ ਲਾਈਫ 'ਚ ਮੈਂ ਤੇਰੇ ਅੱਗੇ ਅੰਗੀਕਾਰ ਕਰਦਾ ਕਿ ਮੇਰੀ ਲਾਈਫ 'ਚ ਹੈ ਖੁਦਾਵਨ ਮੈਂ ਤੇਰੇ ਅੱਗੇ ਤੌਬਾ ਕਰਦਾ ਹਾਂ ਉਸ ਪਾਪ ਦੇ ਲਈ ਉਸ ਬੁਰਾਈ ਦੇ ਲਈ ਪਰਮੇਸ਼ਰ ਔਰ ਖੁਦਾਵਨ ਮੈਂ ਤੇਰੇ ਅੱਗੇ ਪ੍ਰਾਰਥਨਾ ਕਰਦਾ ਮੇਰੇ ਤੇ ਦਇਆ ਕਰ ਮੈਨੂੰ ਇਸ ਸਾਮਰ ਦੇ ਤਾਕਤ ਦੇ ਖੁਦਾਵਨ ਹਰ ਇੱਕ ਨੂੰ ਪਰਮੇਸ਼ਰ ਜੋ ਗੁੱਜਾ ਗੁਨਾਹ পাপ ਮੇਰੀ ਲਾਈਫ ਦੇ ਉੱਤੇ ਆ ਪਰਮੇਸ਼ਰ ਅੱਜ ਮੈਂ ਤੇਰੀ ਹੌਲੀ ਗੋਸ ਦੀ ਫਰਦ ਦੋ ਰ ਆਪਣੀ ਲਾਈਫ ਚੋਂ ਆਪਣੇ ਬੱਚਿਆਂ ਚੋਂ ਆਪਣੇ ਹਸਬੈਂਡ ਚੋਂ ਆਪਣੀ ਫੈਮਲੀ ਚੋਂ ਆਪਣੇ ਚਰਚ ਚੋਂ ਖੁਦਾਵਨ ਆਪਣੇ ਲੋਕਾਂ ਚੋਂ ਪਰਮਿਸ਼ਨ ਨਾਲ ਮੈਂ ਕੈਨਸਲ ਕਰਦਾ ਰੈਲੀਸ ਫਾਇਰ ਇਨ ਦਾ ਨੇਮ ਆਫ ਜੀਜ਼ਸ ਪਵਿੱਤਰ ਆਤਮਾ ਸਾਰੇ ਕੁਝੇ ਗੁਨਾਹ ਪਾਪ ਪਰਮੇਸ਼ਰ ਜੋ ਨਦੀ ਲਾਈਫ ਤੇ ਉੱਤੇ ਕੰਮ ਕਰ ਦਿਆ ਉਨਾਂ ਦੇ ਉੱਤੇ ਪਵਿੱਤਰ ਆਤਮਾ ਤੇਰੀ ਅੱਗ ਕੁੱਤਰੇ ਅੱਗ ਕੁੱਤਰੇ ਅੱਗ ਕੁੱਤਰੇ ਅੱਗ ਕੁੱਤਰੇ ਅੱਗ ਕੁੱਤਰੇ ਅੱਗ ਕੁੱਤਰੇ ਐ ਡੈਵਲ ਹਰੂ ਗੁੱਜਾ ਗੁਨਾਹ ਪਾਪ ਜੋ ਨਦੀ ਲਾਈ ਦਿੱਤੇ ਤੇ ਤੂੰ ਰਿਲੀਜ਼ ਕੀਤਾ ਅੱਜ ਮੈਂ ਉਹਨਾਂ ਦੇ ਉੱਤੇ ਹਰਿਗੋਸ ਦੀ ਫਾਇਰ ਦਿੰਨੀ ਆ ਪਵਿੱਤਰ ਆਤਮਾ ਤੇਰੀ ਅੱਗ ਕੁੱਤਰੇ ਅੱਗ ਕੁੱਤਰੇ ਅੱਗ ਕੁੱਤਰੇ ਅੱਗ ਕੁੱਤਰੇ ਅੱਗ ਕੁੱਤਰੇ ਇਨ ਦਾ ਨੇਮ ਆਫ ਜੀਜ਼ਸ ਔਰ ਖੁਦਾਵਨ ਇਸ ਪਾਪ ਦੇਤੇ ਫੱਤਾ ਪਾਉਣ ਪਿਤਾ ਆਪ ਤੋਬਾ ਪਿਤਾ ਇਸ ਪਾਪ ਨੂੰ ਛੱਡਣ ਕੇ ਯੇਸ਼ੂ ਮਸੀਹ ਦੇ ਨਾਮ ਚ ਔਰ ਇਕਰਾਰ ਕਰਉ ਖੁਦਾਵੰ ਜੋ ਮੈਂ ਪਹਿਲਾਂ ਕੀਤਾ ਹੁਣ ਮੈਂ ਕਦੀ ਨਹੀਂ ਕਰਾਂਗਾ ਪਿਤਾ ਮੈਂ ਵਾਦਾਂਗਾ ਤੇਰੀ ਮਾਹਿਮਾ ਦੇ ਲਈ ਮੈਂ ਕਰਾਂਗਾ ਪਰਮੇਸ਼ਰ ਤੇਰੀ ਗਲੋਰੀ ਦੇ ਲਈ ਤੇਰੇ ਨਾਮ ਨੂੰ ਉੱਚਾ ਕਰਨ ਦੇ ਲਈ ਮੈਨੂੰ ਗ੍ਰੇਸ ਮੰਗੋ ਪਰਮੇਸ਼ਰ ਕੋਲ ਖੁਦਾਵੰ ਮੈਨੂੰ ਸਹਾਰ ਗੁਜੇ ਗੁਨਾਹ ਪਾਪ ਨੂੰ ਛੱਡ ਸਕਾਂ ਤੇਰੀ ਦਇਆ ਮੇਰੇ ਤੇ ਆਵੇ ਮੇਰੇ ਘਰਾਂ ਨੇ ਮੇਰੇ ਬੱਚਾਂ ਤੇ ਮੇਰੇ ਲੋਕਾਂ ਤੇ ਆਵੇ ਪਰਮੇਸ਼ਰ ਸਾਨੂੰ ਛੂ ਪਵਿੱਤਰ ਆਤਮਾ ਮੱਸਾ ਦੇ ਫਾਇਰ ਦੇ ਗ੍ਰੇਸ ਦੇ ਖੁਦਾਵੰ ਖੁਦਾ ताकि खुदावन में सारे पापा तो आजाद हो सका रे बोरोशे के थे नेले रे बोरोशी का था बा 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 रोको तो नलो रो बोरोशे के थे नेले रे बेरे शेख के थे नेले रे बेरे शेख के थे नेले रे बेरे शेख के थे नेले रे बेरे और खास प्रार्थना करो कि परमेश्वर अग्गे कहो कि खुदावन मैं प्रार्थना कर यीशु मसीह के नाम दे हर एक को बीज जो शैतान मेरे अंदर पौंदा शैतानी बीज ਜੋ ਮੇਰੀਆਂ ਸੋਚਾਂ ਵਿੱਚ ਮੇਰੀ ਜ਼ੁਬਾਨ ਵਿੱਚ ਮੇਰੀ ਲਾਈਫ ਵਿੱਚ ਮੇਰੀ ਬਾਡੀ ਵਿੱਚ ਮੇਰੀ ਲਾਈਫ ਦੇ ਕਿਸੇ ਵੀ ਹਿੱਸੇ ਵਿੱਚ ਜਿੱਥੇ ਸ਼ੈਤਾਨੀ ਬੀਜ ਆ ਖੁਦਾਵਨ ਖੁਦਾ ਜਿੱਥੇ ਜਿੱਥੇ ਸ਼ੈਤਾਨੀ ਬੀਜ ਮੇਰੀ ਲਾਈਫ ਦੇ ਤੇ ਕੰਮ ਕਰ ਰਿਹਾ ਖੁਦਾ ਉਸ ਬੀਜ ਦੇ ਉੱਤੇ ਚਾਹੇ ਮੇਰੇ ਬੱਚਿਆਂ ਵਿੱਚ ਆ ਮੇਰੇ ਹਸਬੰਡ ਵਿੱਚ ਆ ਮੇਰੀ ਜੌਬ ਦੇ ਉੱਤੇ ਆ ਮੇਰੇ ਡਾਕੂਮੈਂਟਸ ਤੇ ਆ ਮੇਰੀ ਮੇਰੀ ਫਾਈਨੰਸ ਦੇ ਉੱਤੇ ਆ ਮੇਰੇ ਬਿਜ਼ਨਸ ਦੇ ਉੱਤੇ ਮੇਰੀ ਸਪਿਰਚੁਅਲ ਲਾਈਫ ਦੇਤੇ ਹਰ ਸ਼ਤਾਨੀ ਬੀਜ ਦੇਤੇ ਪਵਿੱਤਰ ਆਤਮਾ ਤੇਰੀ ਆਖ ਕੁੱtre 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 ਇਨ ਦਾ ਨੇਮ ਆਫ ਜੀਜ਼ਸ ਹਰ ਸ਼ਤਾਨੀ ਬੀਜ ਨੂੰ ਮੈਂ ਨਾਸ਼ ਕਰਦੀ ਆ ਪ੍ਰਭ ਯਸ਼ੂ ਮਸੀਹ ਦੇ ਨਾਮ ਚ ਤੜੀ ਲਾਈਫ ਚੋਂ ਉਹ ਪੂਰਾ ਬੀਜ ਹੈ ਬੁਰੀਆਂ ਸੋਚਾਂ ਦਾ ਬੁਰੀਆਂ ਗਲਤ ਕੱਲਾ ਦਾਵਾ ਗਲਤ ਸੰਗਤੀ ਦਾਵਾ ਕਿਸੇ ਵੀ ਰੀਤੀ ਦਾ ਹਰ ਸ਼ਤਾਨੀ ਬੀਸਟੜੇ ਕਰਾਂ ਪਰਿਵਾਰਾਂ ਤੜੀਆਂ ਲਾਈਫਾਂ ਚ ਮੈਸ਼ੂ ਮਸੀਹ ਦੇ ਨਾਮ ਚ ਕਮਾਂਡ ਕਰਦੀ ਕੀ ਆਊਟ ਹੋਵੇ ਆਊਟ ਹੋਵੇ ਆਊਟ ਹੋਵੇ ਆਊਟ ਹੋਵੇ ਆਊਟ ਹੋਵੇ ਐਟ ਡੈਵਲ ਕੈਟ ਫਾਇਰ ਇਨ ਦਾ ਨੇਮ ਆਫ ਜੀਜ਼ਸ ਔਰ ਖੁਦਾਵਨ ਮੈਂ ਤੇਰੇ ਲੋਕਾਂ ਨੂੰ ਫ੍ਰੀ ਘੋਸ਼ਿਤ ਕਰਦੀਆਂ ਜਿਨੇ ਜਨ ਬਿਮਾਰੀਆਂ ਜਕੜਿਆ ਜਾਦੂ ਟੋਣੀਆਂ ਦੇ ਹੇਠਾਂ ਪਰਮੇਸ਼ਰ ਫੇਲਿਅਰ ਸਪਿਰਿਟ ਇਹਨਾਂ ਦੀ ਲਾਈਫ ਚ ਕੰਮ ਕਰੀਆਂ ਡਿਲੇ ਦੀਆਂ ਆਤਮਾਵਾਂ ਮੈਂ ਇਹਨਾਂ ਦੀ ਲਾਈਫ ਚ ਕੰਮ ਕਰ ਰਹੀਆਂ ਪਰਮੇਸ਼ਾ ਲੜਾਈਆਂ ਝਗੜੇ ਟੈਨਸ਼ਨ ਡਿਪਰੈਸ਼ਨ ਹਰ ਅੰਧਕਾਰ ਦੀ ਸ਼ਤਾਨੀ ਤਾਕਤ ਦੇ ਉੱਤੇ ਮੈਂ ਤੇਰੇ ਹੋਲੀਗੋਜ਼ ਦੀ ਫਾਈਨਲ ਰਿਲੀਜ਼ ਕਰਦੀ ਆਂ ਔਰ ਹਰ ਇੱਕ ਕੋ ਦੁਸ਼ਟ ਆਤਮਾ ਮੇਰੀ ਆਵਾਜ਼ ਨੂੰ ਸੁਣੇ ਔਰ ਰਾਈਟ ਨਾਉ ਤੁਸੀਂ ਫ੍ਰੀ ਹੋ ਜਾਓ ਉਹ ਛੱਡ ਕੇ ਜਾਵੇ ਤੁਹਾਡੇ ਲੋਕਾਂ ਤੁਹਾਡੇ ਘਰਾਂ ਪਰਿਵਾਰਾਂ ਨੂੰ ਤੁਹਾਡੀ ਲਾਈਫ ਨੂੰ ਰਾਈਟ ਨਾਉ ਡੈਵਲ ਆਊਟ ਇਨ ਦਾ ਨੇਮ ਆਫ ਜੀਜ਼ਸ ਆਈ ਕਮਾਂਡ ਯੂ ਇਨ ਦਾ ਨੇਮ ਆਫ ਜੀਜ਼ਸ ਆਊਟ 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 ਇਨ ਦਾ ਨੇਮ ਆਫ ਜੀਜ਼ਸ ਫਰੀ ਹੋ ਜਾਓ ਚੰਗੇ ਹੋ ਜਾਓ ਆਜ਼ਾਦ ਹੋ ਜਾਓ ਬles ਹੋ ਜਾਓ ਪ੍ਰਭ ਯੇਸ਼ੂ ਮਸੀਹ ਦੇ ਜੀਵਿਤ ਨਾਮ ਦੇ ਚ ਤੁਹਾਡੇ ਰੋਗ ਚੰਗੇ ਹੋ ਚੁੱਕਿਆ ਯੇਸ਼ੂ ਦੇ ਕੋਡੇ ਖਾਨ ਨਾਲ ਚੰਗੇ ਹੋ ਚੁੱਕੇ ਤੁਸੀਂ ਆਜ਼ਾਦ ਜਾਂ ਤੁਸੀਂ ਆਪਣੀਆਂ ਬਿਗ ਬਿਗ ਕੈਸਟ ਮਨਿਸ ਦੇ ਨਾਲ ਵਾਪਸ ਆ ਰਹੇ ਹੋ ਕਿਉਂਕਿ ਪਰਮੇਸ਼ਵਰ ਮੈਂ ਤੇਰੀ ਹਜ਼ੂਰੀ ਚ ਬੈਠਾ ਸਿਰਫ ਤੇਰੀ ਮਾਹਿਮਾ ਦੇ ਲਈ ਖੁਦਾਵਨ ਮੈਂ ਤੇਰੇ ਨਾਮ ਨੂੰ ਉੱਚਾ ਕਰਨ ਦੇ ਲਈ ਪਿਤਾ ਔਰ ਮੈਂ ਵਿਸ਼ਵਾਸ ਕਰਦਾ ਤੂੰ ਮੈਨੂੰ ਗਵਾਹੀਆਂ ਦੇ ਚੁੱਕਿਆ ਤੂੰ ਮੈਨੂੰ ਆਜ਼ਾਦ ਕਰ ਚੁੱਕਿਆ ਤੂੰ ਮੈਨੂੰ ਚੰਗਾ ਕਰ ਚੁੱਕਿਆ ਔਰ ਮੈਂ ਤੇਰੀ ਹਜ਼ੂਰੀ ਚੋਂ ਬਾਹਰ ਜਾਵਾਂਗਾ ਪਿਤਾ ਜੈ ਜੈਕਾਰਿਆਂ ਦੇ ਨਾਲ ਧੰਨਵਾਦ ਦੀਆਂ ਪੇਟਾਂ ਦੇ ਨਾਲ ਤੇਰੀਆਂ ਗਵਾਹੀਆਂ ਦੇ ਬਾਅਦ ਮੈਨੂੰ ਕੇਰ ਚੁੱਕੇ ਪਿਤਾ ਔਰ ਮੈਂ ਵੱਡੀਆਂ ਗਵਾਹੀਆਂ ਨਾਲ ਵਾਪਸ ਆ ਰਿਹਾ ਔਰ ਇਹ ਤੁਹਾਡਾ ਸਪੈਸ਼ਲ ਸੀਡ ਅੰਮ੍ਰਿਤ ਵੇਲੇ ਦੀ ਪ੍ਰਾਰਥਨਾ ਪਰਮੇਸ਼ਰ ਤੜੇ ਕਰਾਂ ਦੇ ਵਿੱਚੋਂ ਤਾਂ ਨੂੰ 100 ਗੁਣਾ ਫਲਾਂ ਦੇ ਨਾਲ ਬles ਕਰੇਗੀ ਤੁਹਾਡੇ ਕਰਾਨੇ ਪਰਮੇਸ਼ਰ ਉੱਚੇ ਕਰੇਗਾ ਤੁਸੀਂ ਸੇਵ ਨਹੀਂ ਰਹੋਗੇ ਹਾਲੇਲੂਇਆ ਜੋ ਦੀ ਪ੍ਰੈਜ਼ੈਂਸ ਦਾ ਆਨਰ ਕਰਦੇ ਆ ਆਪਣੇ ਸਮੇ ਨੂੰ ਇੱਕ ਸਮੇ ਨੂੰ ਪਰਮੇਸ਼ਰ ਦੇ ਨਾਲ ਜੋੜ ਕੇ ਰੱਖਦੇ ਆ ਆਪਣਾ ਬੈਸਟ ਸੀਡ ਪ੍ਰਾਰਥਨਾ ਦਾ ਪੈਸੇ ਦਾ ਫਾਸਟਿੰਗ ਦਾ ਹਰ ਇੱਕ ਤਰ੍ਹਾਂ ਦਾ ਬੀਜ ਉਹ ਸਪੈਸ਼ਲ ਸੀਡ ਤੁਸੀਂ ਪਰਮੇਸ਼ਰ ਦੇ ਘਰ ਚ ਬੋਨਿਓ ਦੀ ਮਾਹਿਮਾ ਦੇ ਲਈ ਉਹ ਪਰਮੇਸ਼ਰ ਕਦੀ ਨਹੀਂ ਪੁੱលਦਾ ਸੋ ਮੇਰਾ ਫੇਥ ਹੈ ਇਟਾੜੀਆਂ ਪ੍ਰਾਰਥਨਾਵਾਂ ਇਟਾੜਾ ਸਮਾਂ ਪਰਮੇਸ਼ਰ ਕਦੀ ਨਾ ਪੁੱਲੇਗਾ ਉਹਦੇ ਨਾਮ ਚ ਕੀਤੀ ਮਿਹਨਤ ਉਹਦੇ ਵਚਨ ਚ ਲਿਖਿਆ ਕਦੀ ਵਿਅਰਥ ਨਹੀਂ ਜਾਂਦੀ ਤੜੀਆਂ ਪ੍ਰਾਰਥਨਾਵਾਂ ਵਿਅਰਥ ਨਾ ਜਾਣੀਏ ਤੜੇ ਬਹਾਈ ਹੋਈ ਅੰਜੂ ਦੀ ਹਜ਼ੂਰੀ ਚ ਵਿਅਰਥ ਨਾ ਜਾਏਗਾ ਤੜਾ ਇੱਕ ਇੱਕ ਪ੍ਰਾਰਥਨਾ ਤੜੇ ਮੂੰਹ ਚੋਂ ਜਦ ਨਿਕਲੀ ਉਹ ਵਿਅਰਥ ਨਹੀਂ ਜਾਊਗੀ ਜਦਾ ਸੈਮੂਲ ਦੇ ਕਿਸੇ ਵੀ ਪ੍ਰਾਰਥਨਾ ਨੂੰ ਪਰਮੇਸ਼ਰ ਇਸ ਜ਼ਮੀਨ ਤੇ ਨਾ ਡਿੱਗਣ ਦਿੱਤਾ ਉਹ ਤੜੀਆਂ ਪ੍ਰਾਰਥਨਾ ਨੂੰ ਵੀ ਜ਼ਮੀਨ ਤੇ ਨਾ ਡਿੱਗਣ ਦਵੇ ਤੁਸੀਂ ਅੱਜ ਬਲੈਸ ਹੋ ਤੁਸੀਂ ਆਸ਼ੀਸ਼ਿਤ ਹੋ ਪਰਮੇਸ਼ਰ ਦੇ ਲਹੂ ਚ ਮੈਂ ਤੁਹਾਨੂੰ ਛਿਪਾਉਂਨੀ ਆ ਪਰਮੇਸ਼ਰ ਦਾ ਆਤਮਾ ਤੁਹਾਡੇ ਸਾਰੇ ਸਫਰ ਨੂੰ ਮੁਬਾਰਕ ਕਰੇ ਤੁਹਾਨੂੰ ਬles ਕਰੇ ਤੁਹਾਡੀਆਂ ਗੱਡੀਆਂ ਵਾਈਕਲਸ ਮੇ ਯੇਸ਼ੂ ਦੇ ਲਹੂ ਚ ਛਿਪੋਨੀਆਂ ਤੁਹਾਡੇ ਸਾਰੇ ਕੰਮ ਅੱਜ ਮੁਬਾਰਕ ਹੋਣ ਤੁਸੀਂ ਬਹੁਤਿਆਂ ਦੇ ਲਈ ਇੱਕ ਬਰਕਤ ਦਾ ਕਾਰਨ ਬਣੋ ਪਰਮੇਸ਼ਰ ਦਾ ਆਤਮਾ ਤੁਹਾਨੂੰ ਟੱਚ ਕਰ ਚੁੱਕਿਆ ਆਜ਼ਾਦ ਕਰ ਚੁੱਕਿਆ ਤੁਸੀਂ ਪਰਮੇਸ਼ਰ ਦੀ ਮਾਹਿਮਾ ਦੇ ਲਈ ਬਿਗ ਬਿਗ ਟੈਸਟਮਨੀਜ਼ ਦੇ ਨਾਲ ਖੜੇ ਹੋਵੋਗੇ ਹਰ ਬੈਡ ਨਿਊਜ਼ ਨੂੰ ਮੈਂ ਕੈਨਸਲ ਕਰਦੀ ਐ ਐਕਸੀਡੈਂਟ ਵੀ ਸਪਿਰਿਟ ਨੂੰ ਮੈਂ ਕੈਨਸਲ ਕਰਦੀ ਆ ਤੁਸੀਂ ਜਿੱਥੇ ਜਾਓ ਪਰਮੇਸ਼ਰ ਦੀ ਲਹੂ ਦੀ ਪ੍ਰੋਟੈਕਸ਼ਨ ਦੇ ਵਿੱਚ ਰਹੋਗੇ ਪਰਮੇਸ਼ਰ ਦਾ ਆਤਮਾ ਤਨ ਨੂੰ ਪ੍ਰੋਟੈਕਟਰ ਬles ਕਰੇਗੇ ਤੇ ਦੂਤਾਂ ਦੀ ਅਗਵਾਹੀ ਕਰਨਗੇ ਤੇ ਤੁਹਾਡੇ ਅੱਗੇ ਹੋ ਕੇ ਚੱਲਣਗੇ ਪ੍ਰਭੂ ਯੀਸ਼ੂ ਮਸੀਹ ਦੇ ਜੀਵਿਤ ਤੇ ਪਵਿੱਤਰ ਨਾਮ ਚ ਇਸ ਪ੍ਰਾਰਥਨਾ ਨੂੰ ਮੰਨ ਕੇ ਪਾਲਣਿਆ ਸਭ ਬੋਲੋ ਆਮੀਨ